ਕਮਲਾ ਹੈਰਿਸ ਬਾਰੇ ਦੋ ਅਟਕਲਾਂ, ਇੱਕ ਤਾਂ ਇਹ ਆ ਵੀ ਇਹ ਦੁਬਾਰਾ ਰਾਸ਼ਟਰਪਤੀ ਦੀ ਦੌੜ ਲਈ ਰਨ ਕਰਨਗੇ। ਕੈਲੀਫੋਰਨੀਆ ਦੇ ਡੈਮੋਕ੍ਰੈਟ ਚਾਹੁੰਦੇ ਆ ਕਿ ਕਮਲਾ ਹੈਰਿਸ ਇੱਥੇ ਗਵਰਨਰ ਬਣ ਜਾਵੇ। ਇੱਕ ਉਹਨੂੰ ਕਹਿ ਲਓ ਕਿ symbol of failed democratic leadership ਵਜੋਂ ਦੇਖ ਰਹੇ ਆ। ਜਿੰਨੇ ਮਤਲਬ ਅਮੀਰ ਡੋਨਰ ਨੇ, ਉਹਨਾਂ ਦਾ ਧਿਆਨ ਇੱਧਰਲੇ ਪਾਸੇ ਆਊਗਾ। ਕਮਲਾ ਹੈਰਿਸ ਅਮਰੀਕਾ ਦੇ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਸੀ, ਹਾਰ ਗਏ, ਬਾਹਰ ਹੋ ਗਏ। ਹੁਣ ਉਹਨਾਂ ਦੀ ਚਰਚਾ ਚੱਲ ਰਹੀ ਆ ਵੀ ਆਪਾਂ ਪਹਿਲਾਂ ਵੀ ਵਿੱਚ ਵਿੱਚ ਕਦੇ-ਕਦੇ ਚਰਚਾ ਹੁੰਦੀ ਹੈ ਕਿ ਕੈਲੀਫੋਰਨੀਆ ਦੀ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ। ਅਗਲੇ ਸਾਲ ਵੋਟਾਂ ਪੈਣੀਆਂ, ਅਗਲੇ ਸਾਲ ਮਿਡ ਟਰਮ ਇਲੈਕਸ਼ਨ ਵੀ ਆ, ਕਿਉਂਕਿ ਹਾਊਸ ਆਫ ਰਿਪਰੈਜ਼ੈਂਟੇਟਿਵ ਦੀ ਦੋ ਸਾਲ ਬਾਅਦ ਚੋਣ ਹੁੰਦੀ ਆ ਤੇ ਜਿਹੜੀ ਉੱਤੇ ਸੈਨੇਟ ਆ ਉਹ ਛੇ ਸਾਲ ਬਾਅਦ ਚੋਣ ਹੁੰਦੀ ਆ। ਸੋ ਇੱਕ ਤਿਹਾਈ ਜਿਹੜੇ ਆ ਉਹ ਫੇਰ ਉਹਨਾਂ ਦੀ ਸੈਨੇਟਰ ਚੁਣੇ ਜਾਣੇ ਆ ਤੇ ਸਾਰੇ ਦੇ ਸਾਰੇ ਹਾਊਸ ਆਫ ਰਿਪਰੈਜ਼ੈਂਟੇਟਿਵ ਨੇ ਬਦਲ ਜਾਣਾ ਹੁੰਦਾ। ਉਹਦੇ ਨਾਲ ਹੀ ਬਾਕੀ ਸਟੇਟ ਦੀਆਂ ਚੋਣਾਂ ਵੀ ਹੁੰਦੀਆਂ, ਜਿਹਦੇ ਵਿੱਚ ਵੱਖ-ਵੱਖ ਜਿੱਥੇ-ਜਿੱਥੇ ਕਿਤੇ ਵੀ ਟਰਮ ਪੂਰੀ ਆ ਉੱਥੇ ਗਵਰਨਰ ਦੀ ਚੋਣ ਆ। ਕੈਲੀਫੋਰਨੀਆ ਦੇ ਵਿੱਚ ਡੈਮੋਕ੍ਰੈਟਿਕ ਸਰਕਾਰ ਆ, ਡੈਮੋਕ੍ਰੈਟਿਕ ਸਟੇਟ ਆ ਇਹ। ਗਵਰਨਰ ਗੈਵਨ ਨਿਊਸਮ ਇੱਥੋਂ ਦੇ ਰਾਜਪਾਲ ਨੇ, ਗਵਰਨਰ ਨੇ, ਤੇ ਉਹ ਉਹਨਾਂ ਦੀ ਟਰਮ ਪੂਰੀ ਹੋ ਰਹੀ ਆ ਛੱਬੀ ਦੇ ਵਿੱਚ, ਕਿਉਂਕਿ ਦੋ ਟਰਮਾਂ ਹੋ ਗਈਆਂ, ਦੋ ਟਰਮਾਂ ਤੋਂ ਬਾਅਦ ਉਹ ਬਣ ਨਹੀਂ ਸਕਦੇ। ਉਹ ਹੁਣ ਅੱਗੇ ਜਾਣਗੇ ਉੱਤੇ ਰਾਸ਼ਟਰਪਤੀ ਦੀ ਦੌੜ ਦੇ ਵਿੱਚ। ਮਤਲਬ ਵਿੱਚ ਵਿੱਚ ਚਰਚਾ ਹੈ ਵੀ ਉਹ ਰਨ ਕਰ ਸਕਦੇ ਆ, ਹਾਲਾਂਕਿ ਪ੍ਰਾਇਮਰੀ ਕਾਕਸਸ ਕੀ ਹੁੰਦਾ, ਉਹਦੇ ਵਿੱਚ ਕਿਹਦੇ ਨਾਂ ਸਾਹਮਣੇ ਆਉਂਦੇ, ਉਹ ਬਾਅਦ ਦੀ ਗੱਲ ਆ। ਕਮਲਾ ਹੈਰਿਸ ਬਾਰੇ ਦੋ ਅਟਕਲਾਂ, ਇੱਕ ਤਾਂ ਇਹ ਆ ਵੀ ਇਹ ਦੁਬਾਰਾ ਰਾਸ਼ਟਰਪਤੀ ਦੀ ਦੌੜ ਲਈ ਰਨ ਕਰਨਗੇ, ਦੂਜਾ ਇਹ ਦੱਸਿਆ ਜਾ ਰਿਹਾ ਵੀ ਇਹ ਕੈਲੀਫੋਰਨੀਆ ਦੇ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ। ਡੈਮੋਕ੍ਰੈਟ ਚਾਹੁੰਦੇ ਆ, ਖਾਸ ਕਰ ਕੈਲੀਫੋਰਨੀਆ ਦੇ ਡੈਮੋਕ੍ਰੈਟ ਚਾਹੁੰਦੇ ਆ ਕਿ ਕਮਲਾ ਹੈਰਿਸ ਇੱਥੇ ਗਵਰਨਰ ਬਣ ਜਾਵੇ, ਇੱਥੇ ਰਿਫਾਰਮਸ ਹੋਣ, ਇੱਥੇ ਬਹੁਤ ਕੁਝ ਜਿਹੜਾ ਆ ਉਹ ਚੱਲੇ। ਦੂਜੇ ਪਾਸੇ ਇਹਨਾਂ ਦੇ ਗਵਰਨਰ ਦੇ ਉਮੀਦਵਾਰ ਬਣਨ ਦੇ ਨਾਲ ਡੈਮੋਕ੍ਰੈਟ ਤਾਂ ਚਾਹੁੰਦੇ ਹੀ ਨਹੀਂ ਕਿ ਉਹਨਾਂ ਦਾ ਉਮੀਦਵਾਰ ਮਜ਼ਬੂਤ ਹੋਵੇ। ਜਿਹੜੇ ਅਪੋਨੈਂਟ ਨੇ, ਜਿਹੜੇ ਰਿਪਬਲਿਕਨ ਨੇ, ਉਹ ਵੀ ਇਸ ਵੇਲੇ ਇਹ ਚਾਹੁੰਦੇ ਆ ਕਿ ਇੱਥੋਂ ਕਮਲਾ ਹੈਰਿਸ ਰਨ ਕਰੇ। ਹਾਲਾਂਕਿ ਬਹੁਤ ਸਟਰੋਂਗ ਕੈਂਡੀਡੇਟ ਆ, ਕੁਦਰਤੀ ਤੌਰ ਦੇ ਉੱਤੇ ਡੈਮੋਕ੍ਰੈਟਿਕ ਸਟੇਟ ਆ ਜਿੱਥੇ ਵੋਟਾਂ ਪੈਣੀਆਂ, ਪਰ ਉਹ ਇਹ ਉਹਨਾਂ ਨੂੰ ਇਹ ਲੱਗਦਾ, ਉਹ ਮਤਲਬ ਬਹੁਤ ਇਹਨਾਂ ਨੂੰ ਕ੍ਰਿਟਿਸਾਈਜ਼ ਕਰਦੇ ਆ ਜਿਹੜੇ ਡੈਮੋਕ੍ਰੈਟ ਨੇ, ਸਪੈਸ਼ਲੀ ਜਦੋਂ ਇਹ ਵਾਈਸ ਪ੍ਰੈਜ਼ੀਡੈਂਟ ਸੀਗੇ। ਪਰ ਜਿਹੜਾ ਹੁਣ ਇਹ ਇੱਥੇ ਇਹ ਲੱਗਦਾ ਆ ਕਿ ਜੇ ਇਹ ਬਣਦੇ ਆ ਤੇ ਉਹਨਾਂ ਦੇ ਨਾਲ ਕੈਂਪੇਨ ਜ਼ਬਰਦਸਤ ਹੋਊਗੀ। ਮਤਲਬ ਏਡਾ ਵੱਡਾ ਨਾਂ ਜਦੋਂ ਇੱਕ ਗਵਰਨਰ ਦੀ ਦੌੜ ਦੇ ਵਿੱਚ ਸ਼ਾਮਲ ਹੋਊਗਾ ਤਾਂ ਰਿਪਬਲਿਕਨ ਭਾਵੇਂ ਹਾਰ ਵੀ ਜਾਣ, ਹਾਰਨਗੇ ਤਾਂ ਹੈ ਹੀ ਇੱਥੋਂ ਕਿਉਂਕਿ ਫਰਕ ਬਹੁਤ ਆ, ਪਰ ਫਿਰ ਵੀ ਉਹ ਕਹਿੰਦੇ ਸਾਡਾ ਨਾਂ, ਸਾਡੀ ਫੰਡ ਰੇਜ਼ਿੰਗ, ਸਾਡਾ ਸਾਰਾ ਕੁਝ ਜਿਹੜਾ ਉਹਨੂੰ ਫਾਇਦਾ ਹੋਊਗਾ। ਹੁਣ ਡੈਮੋਕ੍ਰੈਟ ਪਹਿਲਾਂ ਤੋਂ ਵੇਟ ਕਰ ਰਹੇ ਵੀ ਇਹ ਅਨਾਉਂਸ ਕਰਨ। ਦੂਜੇ ਪਾਸੇ ਜਿਹੜੇ ਆਪਣੇ ਕੰਜ਼ਰਵੇਟਿਵ ਨੇ, ਜਿਵੇਂ ਸਟੀਵ ਹਿਲਟਨ ਆ ਜਾਂ ਸ਼ੈਰਿਫ ਚੈਡ ਬਨੈਕੋ ਆ, ਉਹਨਾਂ ਨੇ ਪਹਿਲਾਂ ਹੀ ਕੈਂਪੇਨ ਸਟਾਰਟ ਕਰ ਦਿੱਤੀ ਆ ਹੈਰਿਸ ਦੇ ਖਿਲਾਫ। ਉਹਨੂੰ ਮਤਲਬ ਇੱਕ ਇੱਕ ਉਹਨੂੰ ਕਹਿ ਲਓ ਕਿ symbol of failed democratic leadership ਵਜੋਂ ਦੇਖ ਰਹੇ ਆ। ਡੈਮੋਕ੍ਰੈਟਿਕ ਜਿਹੜੀ ਉਹਨਾਂ ਦੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਦੇ ਹਾਰ ਦੇ ਚਿੰਨ੍ਹ ਵਜੋਂ ਇਹਨਾਂ ਨੂੰ ਕਹਿ ਕੇ ਤੇ ਉਹਨਾਂ ਨੇ ਆਪਣਾ ਪ੍ਰਚਾਰ ਪ੍ਰਸਾਰ ਸ਼ੁਰੂ ਵੀ ਕਰ ਦਿੱਤਾ। ਹੁਣ ਜਿਹੜੇ ਜੇ ਹੈਰਿਸ ਰੇਸ ਦੇ ਵਿੱਚ ਐਂਟਰ ਹੁੰਦੇ ਆ ਤਾਂ ਟਰੰਪ, ਰਾਸ਼ਟਰਪਤੀ ਜਿਹੜੇ ਟਰੰਪ ਨੇ, ਉਹਨਾਂ ਦੇ ਬਹੁਤ ਨੇੜੇ ਦੇ ਰਿਚਰਡ ਗ੍ਰੈਨਲ, ਉਹ ਵੀ ਇਸ ਦੌੜ ਦੇ ਵਿੱਚ ਸ਼ਾਮਲ ਹੋ ਸਕਦੇ ਆ, ਇਹਨਾਂ ਦੇ ਮਿੱਤਰ ਨੇ ਤੇ ਉਹਨਾਂ ਦਾ ਨਾਂ। ਸੋ ਜਿਹੜੀ ਇਹ ਸੀਨ ਜਿਹੜਾ ਬਣਨਾ ਬਹੁਤ ਦਿਲਚਸਪ ਬਣਨਾ ਇੱਥੋਂ ਤੇ। ਸੋ ਜਿਹੜੇ ਤੇ ਇਹ ਡੈਮੋਕ੍ਰੈਟਸ ਤੇ ਚਾਹੁੰਦੇ ਹੀ ਆ ਵੀ ਇੱਥੋਂ ਕਮਲਾ ਹੈਰਿਸ ਰਨ ਕਰੇ, ਪਰ ਉਹਦੇ ਨਾਲ ਨਾਲ ਰਿਪਬਲਿਕਨ ਵੀ ਚਾਹੁੰਦੇ ਆ ਕਿ ਕਮਲਾ ਹੈਰਿਸ ਇੱਥੋਂ ਗਵਰਨਰ ਦੀ ਜਿਹੜੀ ਆ ਉਮੀਦਵਾਰ ਬਣੇ। ਬਹੁਤ ਵੱਡਾ ਪੈਸਾ, ਜਿਹੜੀ ਹਾਈ ਪ੍ਰੋਫਾਈਲ ਰੇਸ ਹੋਊਗੀ ਇਹ ਫੇਰ ਜੇ ਇੱਦਾਂ ਹੁੰਦੀ ਆ, ਤੇ ਜਿੰਨੇ ਮਤਲਬ ਅਮੀਰ ਡੋਨਰ ਨੇ ਉਹਨਾਂ ਦਾ ਧਿਆਨ ਇੱਧਰਲੇ ਪਾਸੇ ਆਊਗਾ। ਐਲਨ ਮਸਕ ਤੇ ਹੈ ਇੱਥੇ, ਤੇ ਉਹ ਫਿਰ ਕਿਉਂ ਨਹੀਂ ਆਪਣੇ ਰਿਪਬਲਿਕਨ ਦੀ ਸਪੋਰਟ ਕਰਨਗੇ ਜਦੋਂ ਦੂਜੇ ਪਾਸੇ ਕਮਲਾ ਹੈਰਿਸ ਹੋਈ? ਸੋ ਜਿਹੜੀ ਟਫ ਰੇਸ ਹੋਊਗੀ, ਪਰ ਚਾਹੁੰਦੇ ਹੀ ਆ ਸਾਰੇ ਕਿ ਕਮਲਾ ਹੈਰਿਸ ਇੱਥੋਂ ਆ ਜਾਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।